ਠੀਕ ਹੈ ਨਾ?
ਸੱਚ ਦੱਸ ਦੇ ਜੋ ਵੀ ਹੈ।
ਹੁਣ ਤਾਂ ਛਿੱਤਰ ਫੇਰਾਂਗੇ ਅਸੀਂ, ਪਹਿਲਾਂ ਨਹੀਂ ਫੇਰਿਆ। ਉਹ ਕਹਿੰਦਾ ਸਾਹਮਣੇ ਛਿੱਤਰ ਫੇਰਾਂਗੇ ਮੈਂ ਪੁਲਿਸ ਸਾਹਮਣੇ। ਮੈਂ ਤਾਂ ਬੜਾ ਵਹਿਮ ਹੁੰਦਾ, ਪੁਲਿਸ ਬੈਠੀ ਹੈ, ਥਾਣੇ ਕੁੱਟਾਂਗੇ ਤੈਨੂੰ ਅਸੀਂ। ਸਹੀ ਦੱਸ ਕੀ ਕਹਿਣੀ ਹੈ?
ਸਹੀ ਦੱਸਦਾ ਜੀ।
ਸਹੀ ਦੱਸ ਦੇ ਇੱਕ ਗੱਲ ਮੈਂ ਉਹ ਬਾਕੀ ਤੋਂ ਕਰੀ।
ਮੇਰੀ ਗੱਲ ਸੁਣ ਲਓ, ਫਿਰ ਜੋ ਮਰਜ਼ੀ ਕਰ ਲਓ।
ਹਾਂ, ਦੱਸ, ਖੜ ਜਾ, ਕੋਈ ਨਹੀਂ, ਕੋਈ ਨਹੀਂ, ਦੱਸ।
ਇਹਦੀ ਜਿਹੜੀ ਵੀਡੀਓ ਹੈ, ਜਿਹੜੀ ਇਹਦੀ ਕੈਮਰੇ ਦੀ ਵੀਡੀਓ ਬਣੀ ਹੈ, ਉਹ ਮੇਰੇ ਕੋਲ ਪਹਿਲਾਂ ਆਈ।
ਹਾਂ, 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 ਬੇਅਦਬੀ ਦੀ ਗੱਲ ਕਰ, ਸਿੱਧੀ ਗੱਲ, ਬੇਅਦਬੀ ਦੀ ਗੱਲ ਕਰ।
ਠੀਕ ਹੈ ਜੀ, ਮੇਰੇ ਕੋਲ ਵੀਡੀਓ ਆਉਣ ਤੋਂ ਬੇਅਦਬੀ ਦੀ ਗੱਲ ਕਰਦਾ ਜੀ। ਇਹ ਮੈਨੂੰ ਨਹੀਂ ਪਤਾ ਮੈਂ।
ਤਾਂ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾ ਲਗਾਤਾਰ ਸਾਹਮਣੇ ਆ ਰਹੀਆਂ ਨੇ, ਤਾਂ ਹੁਣ ਬਾਹਰੀ ਸੂਬਿਆਂ ਤੋਂ ਵੀ ਅਜਿਹੀ ਘਟਨਾ ਸਾਹਮਣੇ ਆਉਣ ਲੱਗੀ ਹੈ। ਮਾਮਲਾ ਰਾਜਸਥਾਨ ਤੋਂ ਸਾਹਮਣੇ ਹੈ, ਜਿੱਥੇ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸਰੂਪ ਖੰਡਿਤ ਕੀਤੇ ਗਏ ਨੇ। ਤਾਂ ਸੂਏ ਮਾਰ-ਮਾਰ ਕੇ ਤਿੰਨ ਸਰੂਪਾਂ ਨੂੰ, ਪਵਿੱਤਰ ਸਰੂਪਾਂ ਨੂੰ ਖੰਡਿਤ ਕੀਤਾ ਗਿਆ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਧਮਕੀ ਦੇ ਕੇ ਹੀ ਇਹ ਬੇਅਦਬੀ ਜਿਹੜੀ ਹੈ ਕਰਵਾਈ ਗਈ ਹੈ। ਭਰਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਉਸ ਤੋਂ ਬਾਅਦ ਇਹ ਬੇਅਦਬੀ ਜਿਹੜੀ ਹੈ ਕਰਵਾਈ ਗਈ। ਤਾਂ ਹੋਰ ਤਾਂ ਹੋਰ ਕਮੇਟੀ ਦੀ ਵੀ ਇੱਕ ਅਣਗਹਿਲੀ, ਸਭ ਤੋਂ ਵੱਡੀ ਜੋ ਕਹਿ ਸਕਦੇ ਹਾਂ ਕਿ ਅਣਗਹਿਲੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਖੰਡਿਤ ਸਰੂਪਾਂ ਦੇ ਨਾਲ ਕਿਸੇ ਦੇ ਵੱਲੋਂ ਸਹਿਜ ਪਾਠ ਕਰਵਾਇਆ ਗਿਆ ਸੀਗਾ ਆਪਣੇ ਘਰ ਦੇ ਵਿੱਚ, ਤੇ ਖੰਡਿਤ ਸਰੂਪਾਂ ਦੇ ਨਾਲ ਹੀ ਜਿਹੜਾ ਉੱਥੇ ਭੋਗ ਵੀ ਪਾ ਦਿੱਤਾ ਗਿਆ। ਤਾਂ ਅਜਿਹੀਆਂ ਅਣਗਹਿਲੀਆਂ ਕਮੇਟੀ ਦੀਆਂ ਵੀ ਸਾਹਮਣੇ ਆਈਆਂ ਨੇ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ, ਰਾਜਸਥਾਨ ਦੇ ਗੰਗਾ ਨਗਰ ਜ਼ਿਲ੍ਹੇ ਤੋਂ ਇਹ ਪੂਰੀ ਘਟਨਾ ਜਿਹੜੀ ਹੈ ਸਾਹਮਣੇ ਆਈ, ਜਿਸ ਤੋਂ ਬਾਅਦ ਜਦੋਂ ਹੀ ਸਿੰਘਾਂ ਨੂੰ ਪਤਾ ਲੱਗਦਾ ਹੈ ਤਾਂ ਉੱਥੇ ਮੌਕੇ ਤੇ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਥਾਣੇ ਦੇ ਵਿੱਚ ਜਿਹੜੀ ਚੰਗੀ ਝਾੜ ਝੰਬ ਵੀ ਜਿਹੜੀ ਹੈ ਉਹਨਾਂ ਮੁਲਜ਼ਮਾਂ ਦੀ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਗੰਗਾ ਨਗਰ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ। ਗੰਗਾ ਨਗਰ ਦੇ ਸਾਦੁਲ ਸ਼ਹਿਰ ਮੰਡੀ ਦੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸਰੂਪਾਂ ਦੀ ਸੂਏ ਮਾਰ ਕੇ ਉਸ ਨੂੰ ਖੰਡਿਤ ਕੀਤਾ ਗਿਆ, ਬੇਅਦਬੀ ਕੀਤੀ ਗਈ। ਇਹ ਸਨਸਨੀਖੇਜ ਖੁਲਾਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕਾਂ ਵੱਲੋਂ ਜਿਹੜਾ ਇਹ ਪੂਰਾ ਖੁਲਾਸਾ ਕੀਤਾ ਗਿਆ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਸਿੱਖ ਧਰਮ ਪ੍ਰਚਾਰ ਕਮੇਟੀ ਰਾਜਸਥਾਨ ਦੇ ਚੇਅਰਮੈਨ ਟਿੰਮਾ ਨੇ ਦੱਸਿਆ ਕਿ ਗੁਰਦੁਆਰਾ ਸਿੰਘ ਸਭਾ ਦੇ ਪ੍ਰਬੰਧਕਾਂ ਦੁਆਰਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ 4 ਸਰੂਪਾਂ ਦੀ ਬੇਨਤੀ ਕੀਤੀ ਗਈ ਸੀ। ਪਹਿਲੇ ਵਾਲੇ ਸਰੂਪ ਜਿਹੜੇ ਨੇ ਉਹ ਵ੍ਰਿੱਧ ਹੋ ਚੁੱਕੇ ਸੀ। ਇਸ ਤੋਂ ਬਾਅਦ ਇੰਚਾਰਜ ਜਰਨੈਲ ਸਿੰਘ ਦੇ ਆਦੇਸ਼ਾਂ ਦੇ ਉੱਪਰ ਪ੍ਰਚਾਰਕ ਪ੍ਰਵੀਨ ਸਿੰਘ ਅਤੇ ਰਾਮ ਸਿੰਘ ਵੱਲੋਂ ਜਦੋਂ ਜਾਂਚ ਕੀਤੀ ਗਈ ਤਾਂ ਪੁਰਾਣੇ ਸਰੂਪ ਦੇਖੇ ਗਏ, ਤਾਂ ਸਾਰੇ ਵੇਖ ਕੇ ਦੰਗ ਰਹਿ ਗਏ। ਸਰੂਪਾਂ ਦੇ ਵਿੱਚ ਜਿੱਥੇ ਉਹਨਾਂ ਦੇ ਅੰਗ ਜਿਹੜੇ ਨੇ ਉਹ ਫਾੜੇ ਹੋਏ ਸੀਗੇ, ਤਾਂ ਨਾਲ ਹੀ ਸੂਏ ਮਾਰ ਕੇ ਖੰਡਿਤ ਵੀ ਜਿਹੜਾ ਉਹ ਕੀਤਾ ਗਿਆ ਸੀ। ਉਸ ਤੋਂ ਬਾਅਦ ਪ੍ਰਚਾਰਕਾਂ ਨੇ ਜਾਂਚ ਕੀਤੀ, ਸੀਸੀਟੀਵੀ ਫੁਟੇਜ ਦੇਖੀ, ਉਸ ਤੋਂ ਬਾਅਦ ਖੁਲਾਸੇ ਹੋਏ। ਉਸ ਤੋਂ ਬਾਅਦ ਪਤਾ ਲੱਗਿਆ ਕਿਹਨਾਂ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਥਾਣੇ ਦੇ ਵਿੱਚ ਮਾਮਲਾ ਜਿਹੜਾ ਹੈਗਾ ਉਹ ਲਿਜਾਂਦਾ ਗਿਆ। ਉਸ ਤੋਂ ਬਾਅਦ ਕੀ ਕਹਿਣਾ ਇਸ ਬਾਬਤ ਪ੍ਰਚਾਰਕਾਂ ਦਾ, ਸ਼੍ਰੋਮਣੀ ਕਮੇਟੀ ਪ੍ਰਬੰਧਕ ਦੇ ਮੈਂਬਰਾਂ ਦਾ, ਤੁਹਾਨੂੰ ਸੁਣਾਉਂਦੇ ਹਾਂ।